ਮਾਂ ਵਰਗੀ ਪ੍ਰੀਤ ਨਾ ਕੋਈ ਤੇ ਮਾਂ ਤੋਂ ਉੱਚੀ ਵੀ ਪ੍ਰੀਤ ਨਾ ਕੋਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੋਨੀਆ ਛਾਬੜਾ, President of Mission Smile N G O। ਅੱਜ ਅਸੀਂ ਇੱਥੇ ਲਿਟਲ ਲਰਨਰ ਪਲੇਵੇ ਸਕੂਲ ਦੇ ਵਿੱਚ ਇੱਥੇ ਆਏ ਹਾਂ। ਅੱਜ ਮੈਂ ਇੱਥੇ ਐਜ਼ ਅ ਜਿਊਰੀ ਆਈ ਹਾਂ ਔਰ ਛੋਟੇ ਛੋਟੇ ਬੱਚਿਆਂ ਨੂੰ ਇੱਥੇ ਮੈਨੂੰ ਨਹੀਂ ਲੱਗਦਾ ਕਿ ਅਸੀਂ ਜੱਜ ਕਰ ਸਕਦੇ ਹਾਂ, ਕਿਉਂਕਿ ਉਹਨਾਂ ਨੂੰ ਜੱਜ ਕਰਨਾ ਬਹੁਤ ਔਖਾ ਹੈ, ਬਟ ਅਸੀਂ ਫਿਰ ਵੀ ਅ, ਇੱਥੇ ਆ ਕੇ ਉਹਨਾਂ ਨੂੰ ਜੱਜ ਕਰ ਰਹੇ ਹਾਂ ਔਰ ਬੱਚੇ ਬਹੁਤ ਹੀ ਆਪਣੇ ਵੇ ਨਾਲ, ਛੋਟੇ ਛੋਟੇ ਬੱਚੇ ਜਿਵੇਂ ਉਹਨਾਂ ਦੇ ਨਾ, ਉਹ ਕਹਿੰਦੇ ਨਾ, ਉਹਨਾਂ 'ਚ ਤਾਂ ਕੋਈ ਜਿਹੜਾ ਬਚਪਨ ਹੁੰਦਾ ਨਾ, ਬੜਾ ਪਿਆਰਾ ਹੁੰਦਾ, ਅਨੋਖਾ ਹੁੰਦਾ, ਉਹਨਾਂ 'ਚ ਕੋਈ ਵਲਛਲ ਨਹੀਂ ਹੁੰਦਾ ਤੇ ਇਹੀ ਬੱਚੇ ਸਟੇਜ 'ਤੇ ਆਪਣੀ ਪਰਫੋਰਮੈਂਸ ਦਿੰਦੇ ਤੇ ਹੋਰ ਕਿਊਟ ਲੱਗਦੇ ਨੇ। ਤੇ ਮੈਂ ਅੱਜ ਕੱਲ੍ਹ ਦੇ ਮਦਰਸ ਨੂੰ, ਪੇਰੈਂਟਸ ਨੂੰ ਵੀ ਇਹੀ ਕਹੂੰਗੀ ਕਿ ਆਪਣੇ ਬੱਚਿਆਂ ਨੂੰ ਟਾਈਮ ਦਿਆ ਕਰੋ, ਉਹਨਾਂ ਨਾਲ ਟਾਈਮ ਸਪੈਂਡ ਕਰਿਆ ਕਰੋ, ਤਾਂ ਕਿ ਜਿਹੜਾ ਸਾਡਾ ਫਿਊਚਰ ਹੋਰ ਬਰਾਈਟ ਹੋ ਸਕੇ ਤੇ ਉਹਨਾਂ ਨੂੰ ਬਾਹਰ ਭੇਜਣ ਦੀ ਵਿਸ਼- ਵਿਦੇਸ਼ਾਂ 'ਚ ਭੇਜਣ ਦੀ ਬਜਾਏ ਆਪਣੇ ਲੁਧਿਆਣੇ, ਆਪਣੇ ਇੰਡੀਆ, ਆਪਣੇ ਪੰਜਾਬ ਦੇ ਵਿੱਚ ਹੀ ਉਹਨਾਂ ਨੂੰ ਸਾਰੀਆਂ ਚੀਜ਼ਾਂ ਸਿਖਾਈਆਂ ਜਾਣ, ਤਾਂ ਕਿ ਉਹ ਆਪਣੇ ਇੰਡੀਆ ਨੂੰ ਰੋ- ਨਾਮ ਰੌਸ਼ਨ ਕਰਨ, ਆਪਣੇ ਪੰਜਾਬ ਦਾ ਨਾਮ ਰੌਸ਼ਨ ਕਰਨ। ਤੇ ਆਪਾਂ ਮਦਰ ਦਾ ਦਿਨ ਇੱਕ ਦਿਨ ਨਹੀਂ, ਰੋਜ਼ ਸੈਲੀਬ੍ਰੇਟ ਕਰੋ ਤੇ ਆਪਣੀ ਮਾਵਾਂ ਨੂੰ ਇੱਜ਼ਤ ਦਿਓ। ਇਹ ਨਾ ਹੋਏ ਕਿ ਕੱਲ੍ਹ ਨੂੰ ਕੋਈ ਮਦਰ ਕਿਸੇ ਆਸ਼ਰਮ ਵਿੱਚ ਬੈਠੀ ਹੋਏ ਤੇ ਆਪਾਂ ਬਾਹਰ ਮਦਰਸ ਡੇ ਮਨਾਉਂਦੇ ਹੋਈਏ। ਆਪਣੀ ਮਾਵਾਂ ਮਾਵਾਂ ਨਾਲ ਟਾਈਮ ਸਪੈਂਡ ਕਰੋ, ਉਹਨਾਂ ਨਾਲ ਹਰ ਪਲ ਇੰਜੋਏ ਕਰੋ। Thank you so much and happy Mother's Day to all beautiful ladies. Thank you so much, Parvinder ma'am, for inviting me. Thank you.
ਸੋ ਲੁਧਿਆਣਾ ਦੇ ਵਿੱਚ ਅੱਜ ਅਸੀਂ ਲਿਟਲ ਲਰਨਰਸ ਪ੍ਰੀ ਸਕੂਲ ਵੱਲੋਂ ਬੇਬੀ ਸ਼ੋਅ, ਜਿਹਦੇ ਵਿੱਚ ਮਮ ਐਂਡ ਡੈਡ the edition ਲੈ ਕੇ ਆਏ ਹਾਂ, because ਅੱਧਾ ਲੁਧਿਆਣਾ ਮਦਰਸ ਡੇ ਮਨਾ ਰਿਹਾ ਹੈ, ਪਰ ਜਦੋਂ ਹੌਲੀਡੇਜ਼ ਹੁੰਦੀਆਂ ਨੇ ਤਾਂ ਫਾਦਰਸ ਨੂੰ ਸਾਰੇ ਭੁੱਲ ਜਾਂਦੇ ਨੇ। ਬਟ ਮੈਨੂੰ ਇਹ ਲੱਗਿਆ ਕਿ ਆਪਾਂ ਨੂੰ ਫਾਦਰਸ ਨੂੰ ਵੀ ਅ, ਅੱਗੇ ਆਉਣ ਦਾ ਮੌਕਾ ਦੇਣਾ ਚਾਹੀਦਾ। So this is the reason ਕਿ ਅਸੀਂ ਮਮ ਐਂਡ ਡੈਡ ਐਡੀਸ਼ਨ the event ਲੈ ਕੇ ਆਏ, ਤਾਂ ਕਿ ਰੈਂਪ ਵਾਕ ਦੇ ਵਿੱਚ ਮਦਰ ਨਾਲ ਜਾਂ ਫਾਦਰ ਨਾਲ ਬੱਚਾ ਕੰਬੀਨੇਸ਼ਨ ਕਰਕੇ ਰੈਂਪ ਵਾਕ ਕਰੇ, ਤਾਂ ਕਿ ਉਹਨਾਂ ਦਾ ਕੌਨਫੀਡੈਂਸ ਲੈਵਲ ਬਿਲਡ ਅਪ ਹੋਏ।
ਉਹ ਕਿਹੜੇ ਕਿਹੜੇ ਇਹਦੇ ਐਕਟੀਵਿਟੀ ਕਰਾਈ ਦੀ ਹੈ?
ਸਰ, ਐਕਟੀਵਿਟੀ ਇਹਦੇ ਵਿੱਚ ਡਾਂਸ ਹੈਗਾ, ਪਰਫਾਰਮ ਡਾਂਸ ਪਰਫਾਰਮੈਂਸਸ ਹੈ, ਰੈਂਪ ਵਾਕ ਹੈ ਔਰ ਕੋਈ ਐਕਟ ਹੈ ਜਾਂ ਕਿਸੇ ਨੇ ਰਾਈਮ ਕੀਤੀਆਂ ਨੇ। ਯੈਸ।
ਤੇ ਮੈਸੇਜ ਕੀ ਦੇਣਾ ਚਾਹੁੰਦੇ ਬੱਚਿਆਂ ਨੂੰ?
ਮੈਸੇਜ ਹੈ ਕੁਛ ਨਹੀਂ, ਬੱਚਿਆਂ ਨੂੰ ਜ਼ਰੂਰੀ ਨਹੀਂ ਹੈ ਕਿ ਸਟੱਡੀ ਦੇ ਵਿੱਚ ਹੀ ਅੱਗੇ ਆਉਣਾ, ਸਟੱਡੀ ਤਾਂ ਕਰਨੀ ਕਰਨੀ ਹੈ, ਓਵਰਆਲ ਪਰਫਾਰਮੈਂਸ, ਓਵਰਆਲ ਗਰੋਥ ਹੋਣੀ ਬਹੁਤ ਜ਼ਰੂਰੀ ਹੈ ਅੱਜ ਦੀ ਡੇਟ ਦੇ ਵਿੱਚ। ਬੱਚਿਆਂ ਨੂੰ ਆਊਟਡੋਰ ਐਕਟੀਵਿਟੀਜ਼ ਕਰਵਾਉਣੀਆਂ, ਪੇਰੈਂਟਸ ਨੂੰ ਇਨਕਰੇਜਮੈਂਟ ਕੀਤਾ, ਪਲੱਸ ਕਿਸੇ ਨੂੰ ਨਹੀਂ। ਅੱਜ ਮੈਂ ਇੱਕ ਬਹੁਤ ਹੀ ਕੋਈ ਛੋਟਾ ਜਿਹਾ ਕੁਐਸਚਨ ਪੁੱਛਿਆ ਸੀਗਾ, one zero nine eight toll free number parents ਨੂੰ ਪੁੱਛਿਆ ਕਿ ਇਹ ਕੀ ਹੈ, ਤੁਹਾਨੂੰ ਪਤਾ ਹੈ ਕਿ ਚਾਈਲਡ ਪ੍ਰਮੋਸ਼ਨ ਵਾਲਾ ਨੰਬਰ ਹੈ, ਕਿ ਜੇ ਤੁਸੀਂ ਕਿਸੇ ਨੂੰ ਸੇਫਟੀ ਚਾਹੀਦੀ ਹੈ ਤਾਂ ਤੁਸੀਂ ਕਿਹੜਾ ਨੰਬਰ ਡਾਇਲ ਕਰਨਾ, ਕੱਲ੍ਹ ਨੂੰ ਕਿਸੇ ਬੱਚੇ ਨਾਲ ਕਿਸੇ ਵੀ ਤਰ੍ਹਾਂ ਦਾ ਅਬਿਊਜ਼ ਹੁੰਦਾ, ਅਬਿਊਜ਼ ਕਿਸ ਤਰ੍ਹਾਂ ਦੇ ਹੁੰਦੇ ਆ, ਕੌਣ ਕਰਦਾ ਹੈ, ਉਹਦੇ ਬਾਰੇ ਇਨਫੋਰਮ ਕੀਤਾ, ਪਲੱਸ ਵਨ ਜ਼ੀਰੋ ਨਾਈਨ ਅੱਠ ਬਾਰੇ ਅਵੇਅਰਨੈਸ ਦਿੱਤੀ ਹੈ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਡੋਰਥੀ ਸੁਨਿਆਰ ਹੈ। ਮੈਂ director Miss Parvinder Kaur, who runs Little Learners Preschool, the daughter ਹਾਂ।
ਅੱਜ ਦਾ ਫੰਕਸ਼ਨ ਬਾਰੇ ਕੀ ਕਹਿਣਾ?
ਅੱਜ ਅਸੀਂ ਮਨਾਇਆ Made with Love Mom and Dad edition. It was a Mother's Day and Father's Day combination actually, ਤੇ it was a baby show actually, if I say. ਤੋ ਬੱਚਿਆਂ ਨੇ ਬਹੁਤ ਸੋਹਣੀ ਰੈਂਪ ਵਾਕ ਕੀਤੀ ਆਪਣੇ ਪੇਰੈਂਟਸ ਨਾਲ, ਕੱਪੜਿਆਂ ਦੀ ਬਹੁਤ ਸੋਹਣੀ ਮੈਚਿੰਗ ਕੀਤੀ, ਹੇਅਰ ਸਟਾਈਲ ਤੱਕ ਮੈਚ ਕੀਤੇ ਤੇ ਉਹਨਾਂ ਨੇ ਬਹੁਤ ਹੀ ਜ਼ਿਆਦਾ ਇਮੋਸ਼ਨਲ ਤੇ ਹਾਰਟ ਵਾਰਮਿੰਗ ਪਰਫੋਰਮੈਂਸਿਸ ਦਿੱਤੀਆਂ, ਜੋ ਕਿ ਬਹੁਤ ਵਧੀਆ ਸੀਗੀਆਂ।
ਔਰ ਇੱਦਾਂ ਦੇ ਫੰਕਸ਼ਨ ਕਰਾ ਕੇ ਕੀ ਫਾਇਦੇ ਹੈ ਬੱਚਿਆਂ ਨੂੰ?
I think awareness, ਤੇ ਜਿਵੇਂ ਤੁਸੀਂ ਸ਼ਾਇਦ ਦੇਖਿਆ ਹੀ ਹੋਣਾ, ਪ੍ਰਿੰਸੀਪਲ ਮੈਮ, ਡਾਇਰੈਕਟਰ ਨੇ ਜਿਹੜੇ ਸਾਡੇ ਮਿਸ ਪਰਵਿੰਦਰ ਕੌਰ, ਉਹਨਾਂ ਨੇ ਇੱਕ ਬਹੁਤ ਅੱਛੀ ਸਪੀਚ ਦਿੱਤੀ ਸੀ for like awareness of child abuse and sexual abuse, ਅਤੇ ਉਹਦੇ ਉਹਦੇ ਕਾਰਨ ਲਾਈਕ ਅਵੇਅਰਨੈਸ ਫੈਲਦੀ ਆ। ਜੇ ਆਪਾਂ ਹਰ ਇਵੈਂਟ ਦੇ ਉਹਦੇ ਬਾਰੇ ਗੱਲ ਵੀ ਕਰੀਏ ਅਤੇ ਦੇਖਿਆ ਜਾਵੇ ਤਾਂ ਬਹੁਤ ਅਵੇਅਰਨੈਸ ਫੈਲੀ ਹੈ ਅਤੇ parents were actually liking it.
ਔਰ ਅੱਗੇ ਤੋਂ ਇੱਦਾਂ ਫੰਕਸ਼ਨ ਕਰਾਓਗੇ?
Of course, ਸਾਡੇ ਹਮੇਸ਼ਾ ਫੰਕਸ਼ਨ ਹੁੰਦੇ ਆ ਅਤੇ ਕਦੇ ਵੀ Little Learners Preschool you can visit and come, admission करो, इंजॉय करो, I would say तो ये। एंड यहाँ पे हम मोस्टली बच्चों के माइंड्स पे फोकस करते हैं, स्टडी पे करते हैं, बट देखा जाए तो बच्चे की करिकुलर एक्टिविटीज़ पे ज़्यादा करते हैं, because practical knowledge is the main motive of us.
Hello everyone, मेरा नेम अनमोल सरना है और मैं Bollywood Dreams Dance and Fitness Studio की को ओनर हूँ और आज यहाँ पे मुझे एज अ जज बुलाया गया है।
कैसा रहा आज का प्रोग्राम?
आज का प्रोग्राम बहुत अच्छा था। सभी पेरेंट्स और बच्चों ने बहुत अच्छा परफॉर्म किया, बहुत अच्छी अच्छी परफॉर्मेंसेस दी सबने।
देखने को कैसा लगा फैशन शो बच्चों का?
फैशन शो तो बहुत ही अमेजिंग था। सबने रैंप वॉक में हमने डिफरेंट डिफरेंट टाइटल्स दिए सबको and it was amazing.
तो ऐसे प्रोग्राम से क्या फायदा है, लोगों को क्या मैसेज आएगा?
ऐसे प्रोग्राम से यही फ़ायदा है कि लोग और थोड़ा अवेयर होएंगे कि अपने बच्चों से हमें कनेक्टेड रहना चाहिए और ऐसे प्रोग्राम से कॉन्फिडेंस बिल्डअप होता है और पर्सनैलिटी इन्हांस होती है।
और ऐसे प्रोग्राम आगे से कराने चाहिए?
बिल्कुल बिल्कुल कराने चाहिए ताकि बच्चों में और थोड़ा कॉन्फिडेंस आए और उनको और अच्छा एक्सपोजर मिले।